ਗੈਰੀ ਬਾਈ ਦੀ ਸ਼ਾਪ ਤੇ ਲੱਗਾ, 2 ਸਾਲ 3 ਸਾਲ ਮੈਂ ਕੱਪੜੇ ਵੇਚੇ ਆ, ਸੇਲਜ਼ਮੈਨ ਰਿਹਾ, ਗੁੱਡ ਸੇਲਜ਼ਮੈਨ ਸੀਗਾ। ਕੋਈ ਵੀ ਬੰਦਾ ਇੱਕ ਚੀਜ਼ ਲੈਣ ਆਉਂਦਾ ਹੁੰਦਾ ਸੀਗਾ, ਮੈਂ ਉਹਨੂੰ ਤਿੰਨ ਚਾਰ ਚੀਜ਼ਾਂ ਦੇ ਕੇ ਭੇਜਦਾ ਹੁੰਦਾ ਸੀ। ਵੀ ਐਦਾਂ ਨਹੀਂ ਵੀ ਆਪਣੇ ਕੋਲੋਂ ਹੀ ਦੇ ਦਿੰਦਾ ਹੁੰਦਾ ਸੀ। ਗੱਲ ਇਹ ਆ ਵੀ ਗਾਹਕੀ ਜਿਹਨੂੰ ਕਹਿੰਦੇ ਹੁੰਦੇ ਨਾ ਦੁਕਾਨਦਾਰੀ, ਉਹ ਕਰਕੇ ਟੈਲੈਂਟ। ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਗੈਰੀ ਬਾਈ, ਬਾਈ ਸੁਣ ਕੇ ਜ਼ਰਾ, ਮੈਂ ਗੈਰੀ ਬਾਈ ਨੂੰ ਪੁੱਛਿਆ, ਮੈਂ ਕਿਹਾ ਬਾਈ ਜੀ, ਮੈਂ ਤਾਂ ਗਾਉਣਾ ਤੇ ਮੈਂ ਕਿਹਾ ਮੈਂ ਗਾਉਣਾ ਤੇ ਮੈਂ ਕੱਪੜੇ ਕਿਉਂ ਵੇਚੀ ਜਾਂਦਾ ਇੱਥੇ? ਤੇ ਉਹ ਮੈਨੂੰ ਕਹਿੰਦੇ ਵੀ, ਕਹਿੰਦੇ ਖਾਨਾ, ਜੇ ਤੂੰ ਇਸ ਕੰਮ ਦੇ ਵਿੱਚ ਮਿਹਨਤ ਕਰੇਂਗਾ ਨਾ, ਦਿਲ ਲਾ ਕੇ ਕੰਮ ਕਰੇਂਗਾ, ਤੇ ਤੇਰੀ ਸਿੰਗਿੰਗ ਲਾਈਨ ਨੂੰ, ਤੇਰੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। ਬਾਈ ਵਾਸਤੇ ਤਾੜੀਆਂ ਕਰੀ ਜ਼ੋਰਦਾਰ ਮਾਰ। ਤੇ ਉਸ ਤੋਂ ਬਾਅਦ ਮੈਂ ਉਹ ਗੱਲ ਲੜ ਬੰਨ੍ਹੀ ਤੇ ਅੱਜ ਤੁਹਾਡੇ ਸਾਹਮਣੇ ਆ ਬਸ। ਕੱਪੜੇ ਵੀ ਵੇਚੇ ਆ, ਸਾਰਾ ਕੁਝ ਕੀਤਾ।